ਤੇ ਹੁਣ ਜੇ ਪਾਰਲੀਮੈਂਟ ਜਾਣਗੇ, ਉੱਥੇ ਐਮਪੀ ਰਸ਼ੀਦ ਵੀ ਹੈਗੇ ਨੇ, ਜਿਨ੍ਹਾਂ ਉੱਪਰ ਜੋ UAPA ਦਾ ਕੇਸ ਹੈ, ਟੈਰਰ ਫੰਡਿੰਗ ਦਾ ਕੇਸ ਹੈ, ਪਹਿਲਾਂ ਜੋ ਮਰਡਰ ਦੇ ਕੇਸ 'ਚ ਅੰਦਰ ਰਹੇ ਨੇ ਐਮਪੀ ਪੱਪੂ ਯਾਦਵ, ਉਹਨਾਂ ਨੂੰ ਵੀ ਪਾਰਲੀਮੈਂਟ ਆਉਣ ਜਾਣ ਦੀ ਇੱਕ ਨਹੀਂ ਸੈਂਕੜੇ ਵਾਰ ਪਰਮਿਸ਼ਨ ਮਿਲੀ ਹੈ। ਜੋ ਰਸ਼ੀਦ ਹੁਰੀਂ ਵੀ ਤੀਜੀ ਵਾਰ ਅਟੈਂਡ ਕਰ ਰਹੇ ਨੇ, ਤਾਂ NSA ਵਿੱਚ ਤਾਂ ਕੋਈ ਦੋਸ਼ ਵੀ ਤੈਅ ਨਹੀਂ ਹੋਇਆ ਭਾਈ ਅੰਮ੍ਰਿਤਪਾਲ ਸਿੰਘ ਉੱਪਰ, ਤਾਂ ਵੀ ਉਹਨਾਂ ਨੂੰ ਜੋ ਉੱਥੇ ਅੰਦਰ ਜਾਣ ਦਾ ਮੌਕਾ ਕਿਉਂ ਨਹੀਂ ਦਿੱਤਾ ਜਾ ਰਿਹਾ? ਫਿਰ ਜੱਜ ਸਾਹਿਬ ਨੇ ਪੰਜਾਬ ਸਰਕਾਰ ਨੂੰ ਆਰਡਰ ਕੀਤਾ ਹੈ ਵੀ ਹੁਣ ਉਹ ਜਿਹੜਾ ਹੈਗਾ ਜੀ ਇਸ ਦੇ ਵਿੱਚ ਜਵਾਬ ਹੈ ਉਹ ਦਾਇਰ ਕਰਨ ਜੀ 8 ਦਸੰਬਰ ਨੂੰ।
ਅੱਛਾ, ਸਰਕਾਰ ਨੇ ਕਿਹਾ ਕੀ ਸੀਗਾ, ਕਿਹੜੇ ਕਿਹੜੇ ਗਰਾਊਂਡਸ ਤੇ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਨਹੀਂ ਰਿਲੀਜ਼ ਕਰ ਸਕਦੇ, ਲਾ ਐਂਡ ਆਰਡਰ ਜਿਹੜਾ ਹੈਗਾ ਉਹ ਠੀਕ ਨਹੀਂ ਰਹੂ?
ਦੇਖੋ ਜੀ, ਉਹਨਾਂ ਨੇ ਕਿਹਾ ਸੀ ਸਿਕਿਉਰਿਟੀ ਆਫ ਪੰਜਾਬ ਨੂੰ ਖਤਰਾ ਹੈ ਜੀ, ਪਬਲਿਕ ਆਰਡਰ ਨੂੰ ਖਤਰਾ ਹੈ, ਪਰ ਜਦੋਂ ਉਹਨਾਂ ਨੇ ਪੰਜਾਬ 'ਚ ਐਂਟਰੀ ਨਹੀਂ ਕਰਨਾ, ਦੇਖੋ ਪਹਿਲਾਂ ਵੀ ਉਹ ਪੈਰੋਲ ਤੇ ਆ ਚੁੱਕੇ ਨੇ, ਉਹਨਾਂ ਸਹੁੰ ਚੁੱਕ ਸਮਾਗਮ ਹੋਇਆ, ਕੋਈ ਅਜਿਹੀ ਘਟਨਾ ਨਹੀਂ ਹੋਈ ਪੰਜਾਬ ਵਿੱਚ। ਉਹਨਾਂ ਦੇ ਸਾਥੀ ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਬਸੰਤ ਸਿੰਘ ਦੌਲਤਪੁਰਾ, ਉਹ ਵੀ ਆਏ ਨੇ ਹਫਤੇ ਹਫਤੇ ਦੀ ਪੈਰੋਲ 'ਚ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਤਾਂ ਦੇਖੋ ਇੱਕ
ਅੱਛਾ, ਜੇ ਉਹਨਾਂ ਨੂੰ ਮੌਕਾ ਮਿਲਦਾ ਤਾਂ ਕਿਹੜੇ ਕਿਹੜੇ ਮੁੱਦੇ ਜਿਹੜੇ ਆ ਸੰਸਦ ਚੱਕਣਗੇ?
ਦੇਖੋ, ਅਸੀਂ ਪਟੀਸ਼ਨ ਦੇ ਵਿੱਚ ਇਹ ਦੇਖੋ ਐਫੀਡੇਵਿਟ ਦੇ ਉੱਪਰ ਜਿਵੇਂ ਪਟੀਸ਼ਨ ਦਾਇਰ ਕਰਦੇ ਹਾਂ, ਐਫੀਡੇਵਿਟ ਤੇ ਗੱਲਾਂ ਹੁੰਦੀਆਂ ਨੇ ਵੀ ਅਸੀਂ ਇਹ ਕਹਿ ਕੇ ਉੱਥੇ ਦਿੱਤਾ ਹੈ ਜੀ ਵੀ ਤਿੰਨ ਇਸ਼ੂਜ਼ ਦੇ ਉੱਪਰ ਅਸੀਂ ਗੱਲ ਕਰਾਂਗੇ। ਜਿਹੜਾ ਫਲੱਡਸ ਹੈ ਪੰਜਾਬ ਦੇ ਵਿੱਚ ਉਸ ਦੇ ਉੱਪਰ, ਜੋ 1000 ਪਿੰਡਾਂ ਦਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ, ਜੋ ਕਿ ਖਡੂਰ ਸਾਹਿਬ ਪਾਰਲੀਮੈਂਟਰੀ ਸੀਟ ਦਾ ਹਿੱਸਾ ਨੇ, ਜ਼ਿਲ੍ਹਾ ਤਰਨਤਾਰਨ, ਜੀਰਾ ਹਲਕਾ, ਜ਼ਿਲ੍ਹਾ ਕਪੂਰਥਲਾ, ਜ਼ਿਲ੍ਹਾ ਸੁਲਤਾਨਪੁਰ ਲੋਧੀ, ਤਾਂ ਉਸ ਦੇ ਉੱਪਰ ਅਸੀਂ ਗੱਲ ਕਰਨੀ ਹੈ।